ਨਾ ਨਾ ਮੇਰੇ ਭਰਾ, ਭੁਲੇਖਾ ਨਹੀਂ ਖਾਣਾ, ਇਹ ਘੋੜਾ ਨਹੀਂ, ਇਹ ਤਾਂ ਅਜੇ ਨੌਜਵਾਨ ਚੋਬਰ ਦੀ ਮੁੱਛ ਫੁੱਟਦੀ, ਅਜੇ ਤਾਂ ਵਛੇਰਾ ਹੈ। ਬਹੁਤ ਹੀ ਘੱਟ ਉਮਰ ਦਾ, ਚੰਦ ਮਹੀਨੇ ਇਹਦੀ ਉਮਰ ਹੈ ਤੇ ਹਾਈਟ ਬਹੁਤ ਵੱਡੀ ਕਰ ਗਿਆ, ਕਿਉਂਕਿ ਮਾਂ ਵਾਲਾ ਖਾਨਦਾਨ ਵੀ ਬਹੁਤ ਵੱਡਾ ਹੈ ਤੇ ਬਾਪ ਵਾਲਾ ਖਾਨਦਾਨ ਵੀ ਬਹੁਤ ਜ਼ਿਆਦਾ ਵੱਡਾ ਹੈ। ਜੇ ਇਹਦੀ ਗੱਲ ਕਰੀਏ ਤੇ ਇਹਦਾ ਨਾਂ ਭਰਾਵਾਂ ਨੇ ਰੱਖਿਆ ਹੈ ਜੀ ਫਰਜੰਦ ਕਾਂਟਾ। ਤੇ ਜਦੋਂ ਕਾਂਟਾ ਲਫ਼ਜ਼ ਪਿੱਛੇ ਲੱਗਦਾ ਹੈ ਤੇ ਫਿਰ ਮੈਨੂੰ ਲੱਗਦਾ ਕਿ ਦੱਸਣ ਦੀ ਲੋੜ ਨਹੀਂ, ਪਰ ਫਿਰ ਵੀ ਮੈਂ ਦੱਸ ਦਿੰਦਾ ਹੈ, ਇਹਦਾ ਨਾਂ ਹੈ ਜੀ ਫਰਜੰਦ ਕਾਂਟਾ। ਬਾਪ ਇਹਦਾ ਹੈਗਾ ਲਿਵਿੰਗ ਲੈਜੈਂਡ ਘੋੜਾ ਕਾਲਾ ਕਾਂਟਾ। ਤੇ ਜੇ ਮਾਂ ਵਾਲੇ ਪਾਸੇ ਖਾਨਦਾਨ ਦੀ ਗੱਲ ਕਰੀਏ ਸੱਜਣੋ, ਤੇ ਮਾਂ ਕਹਿੰਦੇ ਵੀ ਸਾਰੰਗ ਘੋੜੇ ਦੀ ਧੀ ਹੈ ਤੇ 64 ਪਲੱਸ ਘੋੜੀ ਦਾ ਇਹ ਪੁੱਤ ਹੈ ਸੱਜਣੋ। ਯਾਰ, ਇੱਕ ਗੱਲ ਹੋਰ ਹੈ ਕਿ ਐਡਾ ਵੱਡਾ ਇੰਨੀ ਛੋਟੀ ਉਮਰ ਦੇ ਵਿੱਚ ਕੱਦ ਹੋਵੇ ਤੇ ਆਉਣ ਵਾਲੇ ਸਮੇਂ ਦਾ ਸੁਪਰਸਟਾਰ ਨਗੀਨਾ ਹੋਵੇ, ਘੋੜਾ ਹੋਵੇ, ਤੇ ਆਪਾਂ ਦੋ ਲਾਈਨਾਂ ਇਹਦੀ ਤਾਰੀਫ 'ਚ ਨਾ ਬੋਲੀਏ, ਐਂ ਤਾਂ ਹੋ ਨਹੀਂ ਸਕਦਾ। ਸੋ ਸੁਣ ਕੇ ਜਾਇਓ, ਬਾਕੀ ਬਰੀਕੀਆਂ ਆਪਣੇ ਸਕੈਨਰਾਂ ਥਾਣੀ ਕੱਢੀ ਚੱਲਿਓ। ਕਹਿੰਦਾ ਹੈ, ਬਾਪ ਕਾਲੇ ਕਾਂਟੇ ਨੇ ਵੀ ਪਹਿਲਾਂ ਕਹਿੰਦੇ ਝੰਡੇ ਗੱਡੇ ਆ, ਵੱਡੇ ਵੱਡੇ ਧਾਕੜਾਂ ਦੇ ਚਿੱਬ ਕੱਢ ਛੱਡੇ ਆ। ਸਾਰੰਗ ਵਾਲਾ ਖਾਨਦਾਨ ਮਾਂ ਪਿੱਛੇ ਬੋਲੇ, ਤਾਈਓ ਹੀ ਬਾਈ ਇੰਦਰਦੀਪ ਭੋਰਾ ਵੀ ਨਾ ਡੋਲੇ। ਚੀਕਾਂ ਮਾਰ ਮਾਰ ਦੱਸੂ ਹੁਣ ਰਾਜ ਚੁੱਪ ਦਾ, ਵੇਖ ਆਉਂਦਾ ਈ ਫਰਜੰਦ ਕਾਂਟਾ ਬੁੱਕਦਾ, ਮਾਝੇ 'ਚ ਵੇਖ ਆਉਂਦਾ ਈ ਫਰਜੰਦ ਕਾਂਟਾ ਬੁੱਕਦਾ। ਇਹ ਹੈ ਸੱਜਣੋ ਵਛੇਰਾ ਫਰਜੰਦ ਕਾਂਟਾ। ਬਾਕੀ ਦੂਜੀ ਗੱਲ ਇਹ ਹੈ ਕਿ ਜਦੋਂ ਆਪਾਂ ਹਾਈਟ ਵਾਲੇ ਪਾਸੇ ਜਾਂਦੇ ਆ, ਕੱਦ ਵਾਲੇ ਪਾਸੇ ਜਾਂਦੇ ਆ, ਅਕਸਰ ਹੀ ਜਿਹੜੀਆਂ ਬਰੀਕੀਆਂ ਉਹ ਘਟ ਜਾਇਆ ਕਰਦੀਆਂ, ਪਰ ਪਰਮਾਤਮਾ ਨੇ ਇਹਦੇ ਵਿੱਚ ਇੱਕ ਇੱਕ ਚੀਜ਼ ਤੁੰਨ ਤੁੰਨ ਭਰੀ ਹੈ। ਸਭ ਤੋਂ ਵੱਡੀ ਗੱਲ ਇਹ ਹੈ ਕਿ DNA ਪਾਸ ਹੈ ਘੋੜਾ। ਤੇ ਪਹਿਲਾਂ ਇਹ ਘੋੜੇ ਦਾ ਨਾਂ ਸੀਗਾ ਸੱਜਣੋ ਪਦਮ ਰਾਜ ਕਾਂਟਾ, ਪਿਛਲੇ ਭਰਾਵਾਂ ਨੇ ਰੱਖਿਆ। ਤੇ ਵੀਰ ਹੋਣਾਂ ਨੇ ਪ੍ਰਮਾਤਮਾ ਦਾ ਓਟ ਆਸਰਾ ਲੈ ਕੇ ਤੇ ਗੁਰੂ ਗ੍ਰੰਥ ਸਾਹਿਬ ਚੋਂ ਅੱਖਰ ਕੱਢ ਕੇ ਜਿਹੜਾ ਨਾਂ ਨਿਕਲ ਕੇ ਸਾਹਮਣੇ ਆਇਆ, ਉਹ ਆਇਆ ਫਰਜੰਦ ਕਾਂਟਾ। ਤੇ ਹੁਣ ਇਹਦਾ ਕਰਮਾਂ ਵਾਲੇ ਦਾ ਨਾਂ ਫਰਜੰਦ ਕਾਂਟਾ ਹੈ ਸੱਜਣੋ। ਬਾਕੀ ਬਾਈ ਹੋਣਾਂ ਦਾ ਪਿਛਲੀ ਵਾਰ ਬਹੁਤ ਹੀ ਆਲੀਸ਼ਾਨ ਤਿਆਰ ਹੁੰਦਾ ਸੀ, ਤੁਹਾਨੂੰ ਫਾਰਮ ਦਿਖਾਇਆ ਸੀ, ਜਿਨ੍ਹਾਂ ਭਰਾਵਾਂ ਨੇ ਉਹ ਵੀਡੀਓ ਨਹੀਂ ਦੇਖੀ ਉਹ ਜਾ ਕੇ ਦੇਖ ਸਕਦੇ ਹੋ। ਸੋ ਵੀਡੀਓ ਦੱਬ ਕੇ ਸਪੋਰਟ ਕਰਿਓ। ਪਹੁੰਚੇ ਆ ਪਿੰਡ ਭੈਣੀ ਲਿੱਦੜ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ। ਬਾਈ ਸਰਦਾਰ ਇੰਦਰਦੀਪ ਸਿੰਘ ਨਾਲ ਮਿਲਾਉਣਾ ਹੈ ਤੇ ਬਾਈ ਭੁਪਿੰਦਰ ਸਿੰਘ ਨਾਲ ਗੱਲਬਾਤ ਕਰਾਉਣੀ ਹੈ, ਬਾਈ ਸਣੀ ਹੋਣਾਂ ਨਾਲ ਮਿਲਾਉਣਾ ਹੈ। ਜਿਨ੍ਹਾਂ ਵੀਰਾਂ ਨੇ ਪਿਛਲੀ ਵੀਡੀਓ ਸ਼ੇਅਰ ਕੀਤੀ, ਸੋਹਣੇ ਸੋਹਣੇ ਕਮੈਂਟ ਕਰਕੇ ਭਰਾਵਾਂ ਦਾ ਹੌਸਲਾ ਵਧਾਇਆ, ਨਵਾਂ ਨਵਾਂ ਪੇਜ ਫੋਲੋ ਕੀਤਾ ਹੈ, ਉਹਨਾਂ ਵੀਰਾਂ ਚੋਂ ਕੁਝ ਭਰਾਵਾਂ ਦੇ ਨਾਮ ਨੇ ਜੀ: ਨਾਗਿੰਦਰ ਬਰਾੜ, ਬਿੱਟੂ ਬੱਲ, ਨਰਿੰਦਰ ਹਜਰਾ, ਸ਼ੈਰੀ ਬੇਹਾਲ, ਗਿੱਲ ਗੁਰਜੰਟ, ਅਨਖੁਸ਼, ਸਤਵੀਰ ਸਿੰਘ, ਬਲਵੰਤ ਸਿੱਧੂ, ਪਿੰਟੂ ਬੱਲ, ਜੱਗੀ ਚਾਹਲ, ਗਿੱਲ ਕਿਲੀਵਾਲਾ, ਸੋਨੀ ਗਿੱਲ, ਸੰਧੂ ਜੈਲਦਾਰ, ਮਲਕੀਤ ਸਿੰਘ, ਰਿਸ਼ਪਾਲ ਸਿੰਘ, ਬਾਈ ਰਮਿੰਦਰ ਟਿੰਕਾ, ਜੱਗੀ ਸਰਪੰਚ, ਗੁਰਵਿੰਦਰ ਢਿੱਲੋਂ, ਰਮਨਦੀਪ ਸਿੰਘ। ਆਜੋ ਕਰਦੇ ਹਾਂ ਗੱਲਬਾਤ। ਵੀਡੀਓ ਐਂਡ ਤੱਕ, ਲਾਸਟ ਤੱਕ ਬੇਨਤੀ ਹੈ ਕਿ ਜਰੂਰ ਵੇਖਿਓ, ਬਹੁਤ ਚੰਗੇ ਵਿਚਾਰ ਤੁਹਾਨੂੰ ਸੁਣਨ ਨੂੰ ਮਿਲਣਗੇ ਭਰਾਵਾਂ ਦੇ। ਆਜੋ ਕਰਦੇ ਹਾਂ ਗੱਲਬਾਤ। ਧੰਨਵਾਦ।
ਹਾਂਜੀ, ਸਤਿ ਸ਼੍ਰੀ ਅਕਾਲ ਜੀ। Aam ton khaas channel ਦੀ ਨਵੀਂ ਵੀਡੀਓ ਦੇ ਵਿੱਚ ਸਾਰੇ ਸੂਝਵਾਨ ਸਰੋਤਿਆਂ ਦਾ ਇੱਕ ਵਾਰੀ ਤੋਂ ਫੇਰ ਸਵਾਗਤ ਹੈ। ਮਾਣ ਸਤਿਕਾਰ ਤੇ ਅਦਬ ਨਾਲ ਜੀ ਆਇਆਂ ਆਖਦੇ ਹਾਂ। ਸੱਜਣੋ, ਸ਼ੁਰੂ ਦੇ ਵਿੱਚ ਤੁਹਾਨੂੰ ਬਹੁਤ ਹੀ ਉੱਚਾ ਲੰਮਾ, ਬਹੁਤ ਹੀ ਮਜ਼ਬੂਤ ਹੱਡ ਗੋਡਿਆਂ ਦਾ, ਬਹੁਤ ਹੀ ਕਹਿ ਦਈਏ ਨਾ ਲੰਬਾਈ ਦੇ ਵਿੱਚ ਵੱਡਾ ਵਛੇਰਾ, ਕੱਦ ਦੇ ਵਿੱਚ ਵੱਡਾ ਵਛੇਰਾ, ਖਾਨਦਾਨ ਦੇ ਵਿੱਚ ਵੱਡਾ ਵਛੇਰਾ, ਮਾਂ ਵਾਲੇ ਪਾਸਿਓਂ ਵੀ ਤੇ ਬਾਪ ਵਾਲੇ ਪਾਸਿਓਂ ਵੀ ਬਹੁਤ ਬਰੀਕੀਆਂ ਵਾਲਾ ਸੁੰਦਰ ਵਛੇਰਾ ਵਿਖਾ ਕੇ ਹਟਿਆ। ਬਹੁਤ ਘੱਟ ਉਮਰ ਹੈ ਤੇ ਬਹੁਤ ਪ੍ਰਮਾਤਮਾ ਨੇ ਕੱਦ ਕਾਠ ਦਿੱਤਾ ਹੈ। ਤੇ ਮਾਝੇ ਦੀ ਧਰਤੀ ਤੇ ਬੈਠੇ ਆ, ਜ਼ਿਲ੍ਹਾ ਸ਼੍ਰੀ ਅੰਮ੍ਰਿਤਸਰ ਸਾਹਿਬ, ਪਿੰਡ ਹੈ ਭੈਣੀ ਲਿੱਦੜਾਂ, ਸਰਦਾਰ ਇੰਦਰਦੀਪ ਸਿੰਘ ਸੰਧੂ ਸਾਹਿਬ ਤੇ ਬਾਈ ਸਾਡਾ ਭੁਪਿੰਦਰ ਸਿੰਘ ਤੇ ਨਾਲ ਸਾਰੇ ਸੱਜਣ ਬੈਠੇ ਹੋ। ਵੀਰਾਂ ਤੋਂ ਆਪਾਂ ਵੇਰਵਾ ਲੈ ਲੈਣਾ। ਤੁਹਾਨੂੰ ਘੋੜਾ ਵਿਖਾਉਣ ਲੱਗੇ ਆ। ਮੈਨੂੰ ਜਿੱਥੋਂ ਤਾਈਂ ਲੱਗਦਾ ਹੈ ਜਾਂ ਮੈਂ ਜਿੱਥੋਂ ਤਾਈਂ ਵੇਖਿਆ ਤੇ ਇੱਕ ਵੀ ਤੁਹਾਡੇ ਤੁਸੀਂ ਵੀ ਸਾਨੂੰ ਜ਼ਰੂਰ ਦੱਸਿਓ ਵੀ ਕਾਲੇ ਕਾਂਟੇ ਦਾ ਡਾਇਰੈਕਟ ਬੱਚਾ DNA ਪਾਸ ਹੋਵੇ, ਇੰਨੀ ਉਮਰ ਜਿੰਨੀ ਅਸੀਂ ਦੱਸਾਂਗੇ, ਇੰਨੀ ਉਮਰ ਦਾ ਐਡਾ ਵੱਡਾ ਵਛੇਰਾ ਜੇ ਕਿਸੇ ਭਰਾ ਨੇ ਅਜੇ ਤੱਕ ਦੇਖਿਆ ਤੇ ਸਾਨੂੰ ਕਮੈਂਟਾਂ ਦੇ ਵਿੱਚ ਜ਼ਰੂਰ ਦੱਸਿਓ ਜਾਂ ਭਰਾਵਾਂ ਨੂੰ ਫੋਨ ਕਰਕੇ ਜ਼ਰੂਰ ਦੱਸਿਓ। ਨਾਲ ਇੱਕ ਇਹਨਾਂ ਦਾ ਚਿੱਟਾ ਵਛੇਰਾ ਨੁਕਰਾ ਦੁੱਧ ਵਰਗਾ ਵਿਖਾਉਣ ਲੱਗੇ ਆ। ਸਾਰੀਆਂ ਗੱਲਾਂ ਬਾਤਾਂ ਕਰਦੇ ਆ, ਪਹਿਲਾਂ ਸਵਾਗਤ ਕਰਦੇ ਆ ਭਰਾਵਾਂ ਦਾ, ਫਿਰ ਗੱਲਬਾਤ ਕਰਦੇ ਆ ਜੀ। ਸਾਰੇ ਭਰਾਵਾਂ ਦਾ ਸਵਾਗਤ ਹੈ ਬਾਈ ਜੀ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ, ਸਤਿ ਸ਼੍ਰੀ ਅਕਾਲ।
ਜੀ।
Aam ton khaas team ਜਿਹੜੀ ਪਿੰਡ ਭੈਣੀ ਚ ਲਿੱਦੜਾਂ 'ਚ ਪਹੁੰਚਣ ਦਾ ਹਾਰਦਿਕ ਸਵਾਗਤ ਕਰਦੇ।
ਧੰਨਵਾਦ ਵੱਡੇ ਬਾਈ। ਹੋਰ ਸੁਣਾਓ, ਚੜ੍ਹਦੀ ਕਲਾ?
ਬਹੁਤ ਵਧੀਆ ਜੀ, ਬਹੁਤ।
ਪਿਛਲੀ ਵੀਡੀਓ 'ਚ ਤੇ ਥਾਪੀਆਂ ਮਾਰਦੇ ਸੀ ਬਾਈ, ਐਰਕੀ ਆਵਾਜ਼ ਮੈਨੂੰ ਲੱਗਦਾ ਥੋੜਾ ਸੁਰ ਥੱਲੇ ਤੇ ਨਹੀਂ ਆ ਗਿਆ?
<laughs> ਪੂਰੀਆਂ ਜੀ। ਨਹੀਂ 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 ਨਹੀਂ, ਪੂਰੀ ਪੂਰੀ, ਨਹੀਂ ਨਹੀਂ, ਪੂਰੀ ਪੂਰੀ।
ਪੂਰੀ ਗੜਸਾ। ਮਾਝੇ ਵਾਲਿਆਂ ਦੀ ਤਾਂ ਊਂ ਹੀ ਪਾਊ ਗੜਸ ਮਾੜੀ ਜੀ ਨਾ ਹਾਈ ਲੈਵਲ ਤੇ ਹੁੰਦੀ ਆ, ਥੋੜਾ ਗਰਮ ਸੁਭਾਅ ਦੇ ਹੁੰਦੇ ਆ ਤੇ ਘੋੜੇ ਵੀ ਇਹਨਾਂ ਨੂੰ ਮੈਂ ਕਹਿੰਦਾ ਨਾ ਵੀ ਤੱਤੇ ਜਿਹੇ ਸਵਾਦ ਆਉਂਦਾ ਫੇਰ ਵੇਖ ਵੇਖ ਕੇ, ਤੇ ਉਦਾਂ ਦੇ ਭਰਾ ਹੁਣੀ ਨਗੀਨੇ ਲਿਆਏ ਆ। ਬਾਈ ਜੀ, ਜਦੋਂ ਆਪਾਂ ਪਿਛਲੀ ਵੀਡੀਓ ਤਾਂ ਫਾਰਮ ਦੀ ਦਿਖਾਤੀ ਸੀ ਤੇ ਸ਼ੌਂਕ ਨਾਲ ਜੁੜਿਆਂ ਨੂੰ ਕਿੰਨਾ ਕੁ ਟਾਈਮ ਹੋ ਗਿਆ ਕਿ ਪਰਿਵਾਰ ਦੇ ਵਿੱਚ ਪਹਿਲਾਂ ਰੱਖੇ ਸੀ ਕਿਸੇ ਨੇ ਘੋੜੇ?
ਹਾਂਜੀ, ਪਹਿਲਾਂ ਜੀ ਸਾਡੇ ਪੜਦਾਦਾ ਸਾਹਿਬ ਸਰਦਾਰ ਵਧਾਵਾ ਸਿੰਘ, ਸਾਡੇ ਦਾਦਾ ਜੀ ਸਰਦਾਰ ਸ਼ਿੰਗਾਰਾ ਸਿੰਘ, ਉਹਨਾਂ ਦੇ ਕੋਲ ਘੋੜੀਆਂ ਹੁੰਦੀਆਂ ਸੀ ਜੀ।
ਜੀ ਜੀ।
ਤੇ ਉਹਨਾਂ ਦੇ ਬਾਅਦ ਫਾਦਰ ਸਾਹਿਬ ਨੇ ਆਰਮੀ ਜੁਆਇਨ ਕਰ ਲਈ। ਮੈਂ ਪਿਛਲੀ ਵੀਡੀਓ 'ਚ ਵੀ ਦੱਸਿਆ ਵੀ ਆਰਮੀ ਦਾ ਥੋੜਾ ਟਾਈਮ ਘੱਟ ਲੱਗਦਾ ਜੀ, ਵੇਖੋ ਜੀ ਉਹਦੇ ਨਾਲ ਇਹ ਸ਼ੌਂਕ ਨਹੀਂ ਪਾਇਆ ਜਾਂਦਾ।
ਜੀ।
ਤੇ ਡੈਡੀ ਹੁਣਾਂ ਫਿਰ ਰਿਟਾਇਰ ਆਣ ਕੇ ਵੀ ਗੱਲਾਂ ਬਾਤਾਂ ਦੇ ਘਰ 'ਚ ਘੋੜੀਆਂ ਦੀਆਂ ਚੱਲਦੀਆਂ ਰਹਿੰਦੀਆਂ ਸੀ। ਸਾਡੇ ਕਾਠੀ ਵੀ ਹੁੰਦੀ ਸੀ ਇੱਕ, ਤੇ ਉਹ ਤਾਂ ਟੰਗੀ ਹੁੰਦੀ ਸੀ, ਇੱਕ ਬੈੱਡ ਦੀ ਮੰਜੇ ਦੀ ਢੋ ਟੰਗੀ ਹੁੰਦੀ ਸੀ ਪੁਰਾਣੇ ਦੀ ਦਾਦੀ ਜੀ ਹੋਣਾਂ, ਤੇ ਇੱਕ ਘੋੜੇ ਦੀ ਨਾ ਕਾਠੀ ਟੰਗੀ ਹੁੰਦੀ ਸੀ।
ਜੀ,
ਉਹ ਛੋਟੇ ਹੁੰਦੇ ਵੇਖਦੇ ਨੇ ਵੀ ਇਹ ਕਾਠੀ ਕੀ ਕਰਨ ਨੂੰ ਰੱਖੀ ਆ, ਆਹ ਕਿੱਥੇ ਪਊਗੀ।
ਅੱਛਾ, ਇਹ ਕਾਠੀ ਕਿੱਥੇ ਪਊਗੀ?
ਤੇ ਉਹ ਗੱਲਾਂ ਬਾਤਾਂ ਤੇ ਘਰ 'ਚ ਚੱਲਦੀਆਂ ਰਹਿੰਦੀਆਂ ਸੀ।
ਵਾਹਿਗੁਰੂ ਜੀ।
ਤੇ ਡੈਡੀ ਜੀ ਹੁਣਾਂ ਮਤਲਬ ਨਹੀਂ ਸੀ ਸ਼ੌਂਕ ਪਾਲਿਆ, ਤੇ ਸਾਨੂੰ ਵਾਹਿਗੁਰੂ ਨੇ ਫੁਰਸਤ ਦਿੱਤੀ ਆ, ਤਾਂ ਉਹ ਜਿੱਦਾਂ ਜੀਨ 'ਚ ਨਹੀਂ ਹੁੰਦਾ ਉਦਾਂ ਹੀ ਹੈਗਾ ਸੀ, DNA 'ਚ ਆ ਗਿਆ ਜੀ।
ਹੂੰ ਜੀ, DNA ਚ ਆ ਗਿਆ। ਹਾਂ
ਤੇ ਗੁਰੂ ਹਰਗੋਬਿੰਦ ਪਾਤਸ਼ਾਹ ਨੇ ਕਿਰਪਾ ਕੀਤੀ ਆ ਤੇ ਇਹ ਨਗੀਨੇ ਘਰ ਆ ਗਏ ਆ ਜੀ।
ਹਾਂ, ਲਹਿਰਾਂ ਲੱਗੀਆਂ, ਲਹਿਰਾਂ ਬਹਿਰਾਂ ਲੱਗੀਆਂ।
ਲਹਿਰਾਂ ਲੱਗੀਆਂ, ਲਹਿਰਾਂ ਲੱਗੀਆਂ।
ਅੱਛਾ ਬਾਈ, ਪਿਛਲੀ ਵੀਡੀਓ 'ਚ ਵੀ ਆਪਾਂ ਦੱਸਿਆ ਸੀ, ਹੁਣ ਵੀ ਮੈਂ ਦੱਸ ਕੇ ਹਟਿਆ ਵੀ ਐਡਾ ਵੱਡਾ ਵਛੇਰਾ ਕਿੱਥੋਂ ਲੱਭ ਕੇ ਲਿਆਏ ਹੋ, ਪਰਖ ਕਿੱਦਾਂ ਕੀਤੀ, ਲਿਆਉਣ ਦਾ ਸਬੱਬ ਕਿਵੇਂ ਬਣਿਆ ਤੇ ਕਿੰਨੇ ਟਾਈਮ ਦਾ ਲਿਆਂਦਾ ਹੈ?
ਇਹ ਜੀ ਮੇਰੇ ਵੀਰ ਜੀ ਨੇ ਵੱਡੇ ਸਰਦਾਰ ਭੁਪਿੰਦਰ ਸਿੰਘ ਜੀ ਢਪਈ ਵਾਲੇ।
ਜੀ।
ਮੇਰੇ ਤੋਂ ਛੋਟਾ ਰਹਿੰਦਾ ਸੀ ਫਰਾਂਸ ਦੇ ਵਿੱਚ ਰਮਿੰਦਰ ਟਿੰਕਾ, ਇਹਨਾਂ ਦਾ ਪਿਆਰ ਬੜਾ। ਤੇ ਉਹਨਾਂ ਦਾ ਗਾੜੀ ਦੋਸਤ ਨੇ ਬਾਬਾ ਠਾਣਾ ਸਾਈਂ ਸਟੱਡ ਫਾਰਮ ਵਾਲੇ, ਗਹਿਰੀ ਭਾਗੀ ਪਿੰਡ ਆ ਜੀ ਆਪਣੇ ਬਠਿੰਡੇ ਦੇ ਲਾਗੇ।
ਜੀ ਜੀ ਜੀ।
ਇਹਨਾਂ ਸਲਾਹ ਦੇ ਨਾਲ ਹੀ ਉਹਨਾਂ ਦੇ ਕੋਲੋਂ ਲਿਆਂਦਾ ਜੀ।
ਜੀ।
ਮੈਂ ਪਹਿਲਾਂ ਵੀ ਗੱਲ ਕਰਦਾ ਵੀ ਇਹ ਦੱਸ ਦਿੰਦੇ, ਸਾਰੇ ਵੀਰ ਕਹਿ ਦਿੰਦੇ ਆ ਵੀ ਆਪਣੇ ਕੋਲ ਫਲਾਣੇ ਘੋੜੇ ਦਾ, ਜਿੱਦਾਂ ਅਸੀਂ ਕਹਿੰਦੇ ਕਾਲੇ ਕਾਂਟੇ ਦਾ, ਮਾਂ ਦਾ ਨਾਂ ਬਹੁਤ ਘੱਟ ਦੱਸਦੇ ਆ ਵੀ ਮਾਂ ਕਿੰਨੀ ਹਾਈਟ ਦੀ ਤੇ ਕਿੱਥੇ ਆ।
ਹਾਂ।
ਮੈਂ ਇਹ ਗੱਲ ਕਰਨੀ ਚਾਹੁੰਦਾ ਵਾਂ ਤੁਹਾਡੇ ਮਾਧਿਅਮ ਰਾਹੀਂ ਵੀ ਇਹਦੀ ਮਾਂ ਬਾਬਾ ਠਾਣਾ ਸਾਈਂ ਸਟੱਡ ਫਾਰਮ, ਉਹਨਾਂ ਦੇ ਕੋਲ 64 ਇੰਚ ਦੀ।
ਪਿੰਡ ਕਿਹੜਾ ਜੀ?
ਗਹਿਰੀ ਭਾਗੀ।
ਅੱਛਾ, ਬਠਿੰਡਾ ਜ਼ਿਲ੍ਹਾ।
ਬਠਿੰਡਾ ਜ਼ਿਲ੍ਹਾ ਜੀ।
ਜੀ।
ਜੇ ਕਿਸੇ ਵੀਰ ਨੇ ਇਹਦੇ ਬਾਰੇ ਜਾਣਕਾਰੀ ਲੈਣੀ ਹੋਵੇ ਤੇ ਬਾਬੇ ਠਾਣੇ ਹੋਣਾਂ ਨੂੰ ਫੋਨ ਲਾ ਸਕਦੇ ਆ।
ਜਾ ਵੀ ਸਕਦੇ ਆ।
ਹਾਂ, ਜਾ ਵੀ ਸਕਦੇ ਆ, ਉੱਥੇ ਵੀਰ ਜਵਾਹਰ ਹੋਣੀ ਆ। ਤੇ ਇਹ ਕਾਲੇ ਕਾਂਟੇ ਦਾ ਡਾਇਰੈਕਟ ਆ ਜੀ।
ਤੇ ਮਾਂ ਇਹਦੀ ਕਿਹੜੇ ਖਾਨਦਾਨ ਦੀ ਹੈ?
ਸਾਰੰਗ ਘੋੜੇ ਦੀ ਬੱਚੀ ਆ ਜੀ।
ਕਿੰਨੇ ਚਿਰ ਦੀ ਤੇ ਕਿੰਨੀ, ਓ ਸੌਰੀ, ਹਾਈਟ ਕਿੰਨੀ ਆ ਉਹਦੀ?
ਉਹਦੀ 64, 64.5 ਇੰਚ ਹਾਈਟ ਆ ਜੀ ਇਹਦੀ ਮਾਂ ਦੀ।
ਮੈਂ ਬਾਈ ਜਿਹੜੀ ਤੁਸੀਂ, ਆਪਾਂ ਗੱਲਬਾਤ ਬਾਈ ਭੁਪਿੰਦਰ ਨਾਲ ਕਰਦੇ ਪਏ ਸਾਂ ਮਾਂ ਬਾਰੇ।
ਹਾਂਜੀ।
ਮਾਂ ਨੇ ਕਹਿੰਦੇ ਵੀ ਪਹਿਲਾਂ ਵੀ ਬੜੇ ਘੈਂਟ ਬੱਚੇ ਦਿੱਤੇ।
ਹਾਂਜੀ, ਹਾਂਜੀ।
ਤੇ ਹੁਣ ਆਹ ਘੋੜੇ ਤੋਂ ਬਾਅਦ ਵੀ ਬੜਾ ਤਕੜਾ ਬੱਚਾ ਦਿੱਤਾ ਤੇ ਉਹ ਵੀ ਬਾਈਆਂ ਦੇ ਘਰੇ ਆ, ਤੁਸੀਂ ਉਹਨਾਂ ਦੇ ਦਰਸ਼ਨ ਵੀ ਕਰਿਓ।
ਹਾਂਜੀ, ਉਹ ਵੀ ਬਾਈਆਂ
ਆਹ ਜਿਹੜਾ ਬੱਚਾ ਬਾਈ, ਇਹ ਕਿੰਨੇ ਚਿਰ ਦਾ ਆ ਗਿਆ ਸੀ ਆਪਣੇ ਕੋਲੇ? DNA ਪਾਸ ਹੋ ਗਿਆ?
DNA ਪਾਸ ਹੈ ਜੀ ਡਾਕਟਰ ਬੈਨੀਪਾਲ ਸਾਹਿਬ ਕੋਲ।
ਜੀ।
ਉਹਦਾ ਆਪਾਂ ਨੰਬਰ ਵੀ ਤੁਹਾਡੇ ਵੀਡੀਓ 'ਚ ਦੇ ਦਾਂਗੇ।
ਉਹ ਪਾ ਹੀ ਦੇਵਾਂਗੇ ਆਪਾਂ।
ਹਾਂ, ਉਹ ਪਾ ਦੇਵਾਂਗੇ ਜੀ।
ਜੀ, ਜੀ।
ਉਹ ਜੇ ਕਿਸੇ ਵੀਰ ਨੇ, ਕਿਸੇ ਵੇਲੇ ਹੋ ਜਾਂਦਾ ਨੇ ਕਿੰਤੂ ਪਰੰਤੂ, ਵੀਰ ਭਰਾ ਕਰ ਦਿੰਦੇ ਆ ਵੀ ਯਾਰ ਇਹ ਕਾਲੇ ਕਾਂਟੇ ਦੇ ਬੱਚੇ ਵੱਡੇ ਨਹੀਂ ਹੋਏ।
ਜੀ।
ਇਹ ਬੱਚਾ ਜਿਹੜਾ ਵਾ, ਇਹ ਕਰਮਾਂ ਵਾਲਾ, ਆਪਣੇ ਭਰਾਵਾਂ ਚੋਂ ਜਿੰਨੇ ਵੀ ਹੋਰ ਹੋਣਗੇ, ਆਪਣੀ ਉਮਰ 'ਚ ਸਭ ਤੋਂ ਉੱਚਾ, ਵੱਡਾ ਤੇ ਸੋਹਣਾ ਹੋਣ ਦਾ ਮਾਣ ਹਾਸਲ ਇਹਦੀ ਝੋਲੀ ਪਿਆ ਜੀ।
ਜੀ। ਜੀ। ਜੀ। ਹੁਣ ਪਹਿਲਾਂ ਮੈਨੂੰ ਘੋੜੇ ਦੀ ਹਾਈਟ ਦੱਸ ਦਿਓ ਵੀ ਹਾਈਟ ਕਿੰਨੀ ਹੈ?
67 ਇੰਚ ਹਾਈਟ ਹੋ ਗਈ ਜੀ।
ਫੱਟੀ ਵਾਲੀ।
ਫੱਟੀ ਵਾਲੀ।
67 ਇੰਚ ਹਾਈਟ ਹੈ। ਤੇ ਤੁਹਾਡੀ ਹਾਈਟ ਸੰਧੂ ਸਾਹਿਬ ਕਿੰਨੀ ਹੈ?
6 ਫੁੱਟ 1 ਇੰਚ ਹੈ ਜੀ।
6 ਫੁੱਟ 1 ਇੰਚ ਬੰਦੇ ਨੂੰ ਘੋੜਾ ਮੈਨੂੰ ਲੱਗਦਾ ਵੀ 70 70 ਨੂੰ ਹੱਥ ਫੇਰੂਗਾ ਆਰਾਮ ਨਾਲ। ਤੁਹਾਨੂੰ ਕੀ ਲੱਗਦਾ ਹੈ?
ਕਰ ਜਾਣੀ ਜੀ, 70 ਤੇ ਆਰਾਮ ਨਾਲ ਕਰ ਜਾਣੀ ਇਹਨੇ।
ਹੁਣ ਉਮਰ ਦਾ ਦੱਸੀਏ ਵੀ।
ਆਰਾਮ ਨਾਲ। 31 ਮਹੀਨੇ ਉਮਰ ਹੈ ਜੀ।
ਸਿਰਫ 31 ਮਹੀਨੇ?
31 ਮਹੀਨੇ ਜੀ, 31 ਮਹੀਨੇ।
ਸਿਰਫ 31 ਮਹੀਨੇ ਉਮਰ। ਫੱਟੀ ਵਾਲੀ ਪਿਛਲੀ ਵੀਡੀਓ 'ਚ ਵੀ ਇਹੀ ਆਖਿਆ ਸੀ ਵੀ ਜਿੰਨੀ ਹਾਈਟ ਦੱਸਣਗੇ ਓਨੀ ਤੁਹਾਨੂੰ ਫੀਤਾ ਵੀ ਦੇ ਦੋਗੇ ਭਾਈ ਜੇ ਕੋਈ ਮਿਲਣਾ ਚਾਹੁੰਦਾ?
ਬਿਲਕੁਲ ਜੀ, ਬਿਲਕੁਲ, ਬਿਲਕੁਲ। ਫੱਟੀ ਵਾਲਾ ਫੀਤਾ ਜੀ।
ਘੋੜੀ ਮਿਲਾਉਣੀ ਹੈ ਨਾ ਤੇ ਪਹਿਲਾਂ ਵੀਰ ਹੋਣਾਂ ਕੋਲੇ ਆਓ, ਪਹਿਲਾਂ ਇਹਨਾਂ ਨਾਲ ਬੈਠੋ, ਫਿਰ ਇਹਨਾਂ ਦਾ ਘੋੜਾ ਦੇਖੋ, ਆਪਣੇ ਸਕੈਨਰਾਂ ਥਾਣੀ ਘੋੜਾ ਫਿੱਟ ਕਰੋ। ਜੇ ਤੁਹਾਡੇ ਫਿੱਟ ਆਉਂਦਾ ਤੇ ਫਿਰ ਘੋੜੀ ਲੈ ਕੇ ਆਓ।
ਬਿਲਕੁਲ ਜੀ।
ਹੈਨਾ? ਤੇ ਫੀਸ ਵੀ ਬੜੀ ਜੈਨੂਅਨ ਵੀਰ ਹੋਣਾਂ ਨੇ ਰੱਖੀ ਹੈ। ਬਾਈ ਇਹ ਵਛੇਰਾ ਉਹਨਾਂ ਘਰੋਂ ਆਇਆ ਹੈ ਨਾ, ਬਾਬੇ ਠਾਣੇ?
ਹਾਂਜੀ, ਹਾਂਜੀ, ਬਾਬੇ ਠਾਣੇ।
ਤੁਹਾਡੇ ਕੋਲ ਕਿੰਨੇ ਚਿਰ ਦਾ ਆ ਗਿਆ ਸੀ?
ਸਾਡੇ ਕੋਲ ਆ ਗਿਆ ਸੀ ਇਹ, ਮੇਰੇ ਖਿਆਲ ਹੋਊਗਾ ਤੇ 20 ਕੁ ਮਹੀਨੇ ਦਾ ਲਾ ਲਓ।
ਹਾਂਜੀ।
ਹਾਂ, 20 ਕੁ ਮਹੀਨੇ ਦਾ ਹੋਊਗਾ, 19
ਯਾਨੀ ਕਿ 11-12 ਮਹੀਨੇ ਹੋ ਗਏ, ਸਾਲ ਹੋ ਗਿਆ।
ਹਾਂਜੀ, ਸਾਲ ਹੋ ਗਿਆ ਲਿਆਂਦੇ ਨੂੰ ਜੀ।
ਤੇ ਉਦੋਂ ਇਹਦੇ ਚ ਕਿਹੜੀਆਂ ਬਰੀਕੀਆਂ ਨੇ ਖਿੱਚਿਆ ਜਾਂ ਕੀ ਲੱਗਦਾ ਸੀ ਉਦੋਂ ਦੇਖ ਕੇ ਵੀ ਯਾਰ ਆਹ ਘੋੜਾ ਸਾਹਣ ਬਣਾਉਣਾ ਹੈ?
ਵੇਖੋ ਜੀ, ਵੀਰ ਜੀ ਹੁਣੀ ਪੁਸ਼ਕਰ ਲੈ ਕੇ ਗਏ ਸੀ।
ਫਾਰਮ ਦੀ ਸ਼ਾਨ ਬਣਾਉਣਾ। ਜੀ ਬਾਈ।
ਉਹ ਬਹੁਤ ਸੋਹਣਾ ਵਛੇਰਾ, ਸਾਰਿਆਂ ਸਲੋਤ ਕੀਤੀ, ਪਿਓ ਕਾਲਾ ਕਾਂਟਾ ਆ ਗਿਆ, ਮਾਂ ਸਾਰੰਗ ਦੀ ਬੱਚੀ ਆ ਗਈ।
ਹਾਂ।
ਤੇ ਮਾਰਕਿੰਗ ਬੜੀ ਚੰਗੀ ਆ ਜੀ।
ਜੀ।
ਤਿੰਨ ਪੈਰ ਚਿੱਟੇ ਆ।
ਮੱਥੇ
ਉਹ ਜਿੱਦਾਂ ਮੱਥੇ ਪਟਾ ਜੀ, ਬਹੁਤ ਸੋਹਣਾ ਬਲੇਜ ਆ। ਜਿੱਦਾਂ ਕਾਲਾ ਕਾਂਟਾ ਆਪਣੇ ਆਪ ਨੂੰ ਸ਼ੀਸ਼ੇ 'ਚ ਵੇਂਹਦਾ ਨਾ ਜੀ, ਹਾਂ, ਉਹਦੀ ਡਿੱਟੋ ਕਾਪੀ ਆ ਜੀ।
ਉਹਦੀ ਡਿੱਟੋ ਕਾਪੀ। ਹਾਂ।
ਉਹਦਾ ਜਿੱਦਾਂ ਆ ਗਿਆ ਜੀ, ਖੱਬਾ ਚਿੱਟਾ ਆ ਗਿਆ ਅਗਲਾ, ਇਹਦਾ ਸੱਜਾ ਆ ਗਿਆ।
ਜੀ, ਜੀ। ਜੀ।
ਉਹ ਜੇ ਸ਼ੀਸ਼ੇ 'ਚ ਵੇਂਹਦਾ ਤੇ ਸੇਮ ਉਹੀ ਕਾਪੀ, ਫੋਟੋ ਕਾਪੀ ਆ ਜੀ।
ਕੰਨ ਕੁੰਨ ਇੰਨਾ ਸੋਹਣਾ ਲੱਗਿਆ ਘੋੜੇ ਨੂੰ। ਕੰਨ, ਕਈ ਵਾਰੀ ਆਪਾਂ ਛੋਟਾ ਕੰਨ ਕਹਿ ਦਿੰਦੇ ਆ ਇੰਦਰਦੀਪ ਬਾਈ, ਪਰ ਛੋਟਾ ਕੰਨ ਵੀ ਘੋੜੇ ਦੇ ਫੇਸ ਦੇ ਹਿਸਾਬ ਨਾਲ ਉਹਨੂੰ ਜਚਣਾ ਚਾਹੀਦਾ, ਜਿੱਦਾਂ ਇਹਨੂੰ ਜਚਦਾ।
ਹਾਈਟ ਦੇ ਹਿਸਾਬ ਨਾਲ ਹੀ। ਬਿਲਕੁਲ ਜੀ।
ਤੇ ਦੂਜੀ ਗੱਲ, ਮੈਨੂੰ ਲੰਬਾਈ ਬੜੀ ਲੱਗੀ।
ਹਾਂਜੀ।
ਲੰਬਾਈ ਵਾਲਾ ਥੋੜ੍ਹਾ ਜਿਹਾ ਪਰਦਾ ਖੋਲ੍ਹੋ ਵੀ ਇਹ ਮਾਂ ਵਾਲੇ ਪਾਸਿਓਂ ਆਈ ਹੈ ਜਾਂ ਕਾਂਟੇ ਵਾਲੇ ਪਾਸਿਓਂ ਆਈ ਹੈ?
ਮਾਂ ਵਾਲੇ ਪਾਸਿਓਂ ਹੀ।
ਲੰਬਾਈ ਮਾਂ ਵਾਲੇ ਪਾਸਿਓਂ ਆ ਗਈ ਤੇ ਬਾਕੀ ਜਿਹੜੇ ਗੁਣ ਆ ਕਾਂਟੇ ਦੇ ਤੇ ਹੁਣ ਬਰੀਡਿੰਗ ਕਿੱਦਾਂ ਦੀ ਕਰੋਗੇ, ਕੀ ਸੋਚਿਆ?
ਉਹ ਕਾਂਟੇ ਦੇ ਪਾਸਿਓਂ ਆਏ। ਬਰੀਡਿੰਗ ਵਾਹਿਗੁਰੂ ਕਰਾਵੇ ਅੱਗੇ, ਜਿੱਦਾਂ ਜਿੱਦਾਂ ਵੀਰਾਂ ਦਾ ਸਹਿਯੋਗ ਹੋਊਗਾ, ਜੋ ਸਲਾਹ ਹੋਊਗੀ, ਕਿਉਂਕਿ ਘੋੜੀਆਂ ਆਪਣੇ ਕੋਲ ਤੁਹਾਨੂੰ ਦੱਸ ਹੀ ਦਿੱਤੀਆਂ ਕਿ ਘੋੜੀਆਂ ਬੜੀਆਂ ਚੰਗੀਆਂ ਵਾ।
ਜੀ।
ਬਰੀਡਿੰਗ ਕਰਾਂਗੇ ਘਰ ਦੇ ਵਿੱਚ ਵੀ, ਇਹ ਮਤਲਬ ਤਿੰਨਾਂ ਚੌਂ ਘੋੜੀਆਂ ਦੇ ਮਤਲਬ ਇਹਦੇ ਕੋਲ ਸੂਣਗੀਆਂ ਥੋੜ੍ਹੇ ਚਿਰ ਤੱਕ ਹੀ, ਤੇ ਬਾਕੀ ਜਿੱਦਾਂ ਜਿੱਦਾਂ ਵੀਰ ਆਈ ਜਾਣਗੇ ਤੇ ਵਾਹਿਗੁਰੂ ਕਿਰਪਾ ਕਰੂਗਾ।
ਜੀ। ਅੱਛਾ, ਘੋੜਾ ਭਵਿੰਦਰ ਬਾਈ ਤੁਸੀਂ ਲੱਭ ਕੇ ਲਿਆਏ ਸੀਗੇ?
ਹਾਂਜੀ, ਮੈਂ ਹੀ ਦੇਖਣ ਗਿਆ ਸੀ।
ਜੀ। ਉਦੋਂ ਕਿਹੜੀ ਚੀਜ਼ ਨੇ ਫਿਰ ਤੁਹਾਨੂੰ, ਕਿਹੜੀ ਚੀਜ਼ ਨੇ ਆਕਰਸ਼ਿਤ ਕੀਤਾ?
ਆਕਰਸ਼ਿਤ ਇਹੋ ਹੀ ਕੀਤਾ ਵੀ ਇਹਦੇ ਤੋਂ ਬਾਅਦ ਜਿਹੜਾ ਇੱਕ ਬੱਚਾ ਸਪਤਾਹ ਤੋਂ ਸੂਇਆ ਸੀ, ਉਹ ਵੀ ਬੱਚਾ ਬਹੁਤ ਸੋਹਣਾ ਸੀ ਉਸ ਟਾਈਮ ਜਦੋਂ ਆਪਾਂ ਇਹਨੂੰ ਲਿਆਂਦਾ।
ਜੀ।
ਹਾਂ।
ਵੀ ਮਾਂ ਦੇ ਪਹਿਲਾਂ ਵੀ ਰਿਜ਼ਲਟ ਤੁਸੀਂ ਵੇਖੇ?
ਹਾਂ, ਉਸ ਤੋਂ ਪਹਿਲਾਂ ਬੱਚਾ ਵੀ ਜਿਹੜਾ ਮਾਂ ਦਾ, ਉਹ ਵੀ ਬਹੁਤ ਸੋਹਣਾ ਸੀ ਬੱਚਾ।
ਜੀ, ਜੀ।
ਹਾਂ, ਤੇ ਇਹਨੂੰ ਬਾਕੀ ਵੇਖਿਆ, ਇਹਦੀ ਕੱਟ, ਕੰਡੀਸ਼ਨ, ਬਾਡੀ ਸਟਰਕਚਰ ਬਹੁਤ ਸੋਹਣਾ ਸੀ। ਹਾਈਟ ਬਹੁਤ ਸੋਹਣੀ ਲੱਗੀ ਇਹਦੀ ਬੱਚੇ ਦੀ।
ਜੀ।
ਮਤਲਬ ਖਲੋਤਾ ਹੀ ਉਦੋਂ ਇੰਜ ਲੱਗਦਾ ਵੀ ਇਹਨੇ ਵੱਡੇ ਹੋ ਕੇ ਕੁਛ ਨਾ ਕੁਛ ਬਣਨਾ ਇਹਨੇ।
ਖਾਨਦਾਨ ਤਾਂ ਦੋਵੇਂ ਪਾਸਿਓਂ ਬ੍ਰਾਂਡ ਹੀ ਹੈ।
ਹਾਂਜੀ, ਬਿਲਕੁਲ।
ਜੇ ਉਧਰੋਂ ਸਟਾਰ, ਪਿਓ ਵਾਲੇ ਪਾਸਿਓਂ ਸਟਾਰ ਹੈ ਤੇ ਮਾਂ ਵਾਲੇ ਪਾਸਿਓਂ ਵੀ ਸਾਰੇ ਸਟਾਰ ਹੈ।
ਜਿਹੜੀ ਇਹਦੀ ਮਾਂ ਆ, ਉਹ ਏਡੀ ਚੰਗੀ, ਖਲੋ ਕੇ ਜੀ ਕਰਦਾ ਵੀ ਉਹਨੂੰ ਵੇਂਹਦੇ ਰਹੀਏ, ਏਡੀ ਤਕੜੀ ਘੋੜੀ ਆ ਉਹ, ਸਾਰੰਗ ਘੋੜੇ ਦੀ ਬੱਚੀ ਆ।
ਕਿੰਨੇ ਇੰਚ ਦੀ ਆ ਮਾਂ ਇਹਦੀ?
ਮਾਂ ਉਹਦੀ 64ੋਂ ਬਾਹਰ ਹੀ ਹੋਊਗੀ।
ਅੱਛਾ।
ਹਾਂ, 64, 64.5 ਇੰਚ ਘੋੜੀ ਆ।
ਜੀ।
ਹਾਂ।
ਤੇ ਹੁਣ ਇੰਦਰਦੀਪ ਬਾਈ, ਫੇਰ ਆਪਾਂ ਬਾਈ ਤੇ ਆਉਨੇ ਆ। ਬਾਈ, ਫੀਸ ਕੀ ਰੱਖਣ ਦਾ ਇਰਾਦਾ ਹੈ ਤੇ ਕੀ ਸੋਚ ਕੇ ਰੱਖੀ ਹੈ ਤੇ ਕਿੰਨੇ ਜੰਪ ਜੁੰਪ ਦਓਗੇ?
ਫੀਸ ਵੀਰ ਜੀ 51,000 ਰੁਪਈਆ ਰੱਖੀ ਹੈ ਜੀ। ਬਾਕੀ ਇਹ ਨਹੀਂ ਆ ਵੀ ਜੇ ਕੋਈ ਵੀਰ ਦੂਰ ਤੋਂ ਆਇਆ ਤੇ ਮੱਥੇ ਤੇ ਅੱਖਾਂ ਰੱਖੀਆਂ ਜਾਣਗੀਆਂ।
ਜੀ।
ਉਹਦੇ ਸਫ਼ਰ ਨੂੰ ਵੇਖਦਿਆਂ, ਉਹਦੇ ਤੇਲ ਖਰਚੇ ਨੂੰ ਵੇਖਦਿਆਂ ਆਪਾਂ ਕੋਈ ਜਿੱਦ ਨਹੀਂ ਕਰਾਂਗੇ।
ਮੈਂ ਨਾ ਬਾਈ ਦੀ ਗੱਲ ਰੁਕਦੀ ਆ, ਇੱਕ ਗੱਲ ਨਾ ਤੁਹਾਨੂੰ ਮੈਂ ਸਪਸ਼ਟ ਕਰਦਾ, ਜਿੱਡੇ ਵੱਡੇ ਬਾਈਆਂ ਦੇ ਕੱਦ ਆ ਨਾ, ਓਡੇ ਵੱਡੇ ਹੀ ਦਿਲ ਬਖਸ਼ੇ ਆ ਪ੍ਰਮਾਤਮਾ ਨੇ। ਫੀਸ ਭਾਵੇਂ ਭਾਊ ਨੇ ਕਹਿਤੀ 51,000, ਭਾਵੇਂ ਕਹਿ ਦੇਣ ਲੱਖ ਤੇ ਭਾਵੇਂ ਕਹਿ ਦੇਣ 5 ਲੱਖ, ਪਰ ਇੱਕ ਵਾਰੀ ਨਾ ਮੇਰੇ ਕਹਿਣ ਤੇ ਜਿੰਨਾ ਕੁ ਮੈਂ ਬਾਈ ਹੋਣਾਂ ਨੂੰ ਪੜ੍ਹ ਸਕਿਆ ਜਾਂ ਮੈਂ ਇਹਨਾਂ ਬਾਰੇ ਜਾਣ ਸਕਿਆ ਜਾਂ ਇਹਨਾਂ ਦੀ ਜਿੱਡਾ ਰੁਤਬਾ ਦੁਨੀਆ ਦੇ ਵਿੱਚ ਇੱਧਰ ਮਾਝੇ ਦੀ ਧਰਤੀ ਤੇ ਹੈਗਾ ਹੈ, ਪੂਰੇ ਏਰੀਏ ਦੇ ਵਿੱਚ, ਤੁਹਾਨੂੰ ਯਾਰ ਫੀਸ ਫੂਸ ਦੀ ਟੈਨਸ਼ਨ ਲੈਣ ਦੀ ਨਹੀਂ ਲੋੜ, ਉਹ ਰੱਖਣੀ ਪੈਂਦੀ ਹੈ। ਪਰ ਇੱਕ ਬ੍ਰਾਂਡ ਦਾ ਬੱਚਾ ਜੇ ਤੁਸੀਂ ਲੈਣਾ ਚਾਹੁੰਦੇ ਹੋ ਨਾ, ਤੇ ਬਾਈ ਹੋਣਾਂ ਨਾਲ ਖੁੱਲੇ ਦਿਲ ਨਾਲ ਸੰਪਰਕ ਕਰ ਲਿਓ। ਬਹੁਤ ਵੱਡੇ ਦਿਲ ਵਾਲੇ ਬੰਦੇ ਆ। ਇਹਨਾਂ ਨੇ ਘੋੜਾ ਪੈਸੇ ਪੂਸੇ ਕਮਾਉਣ ਲਈ ਨਹੀਂ ਰੱਖਿਆ, ਇਹਨਾਂ ਨੇ ਸਾਂਝ ਵਧਾਉਣ ਲਈ ਰੱਖਿਆ ਹੈ। ਤਾਂ ਹੀ ਭਰਾਵਾਂ ਦੇ ਫਾਰਮ ਦਾ ਨਾਂ ਸਾਂਝ ਸਟੱਡ ਫਾਰਮ ਹੈ। ਜੇ ਭਰਾਵਾਂ ਨਾਲ ਸਾਂਝ ਵਧਾਉਣੀ ਹੈ, ਇਦਾਂ ਦੇ ਚੰਗੇ ਖਾਨਦਾਨ ਦਾ ਬੱਚਾ ਭਾਲਦੇ ਹੋ ਤੇ ਬੇਚਿੰਤ ਹੋ ਕੇ ਫੋਨ ਲਾ ਲਿਓ ਯਾਰ, ਤੁਹਾਨੂੰ ਖਾਲੀ ਨਹੀਂ ਮੋੜਦੇ ਭਰਾ, ਕਿ ਨਹੀਂ ਬਾਈ?
ਬਿਲਕੁਲ ਜੀ, ਬਿਲਕੁਲ।
ਤੇ ਹੋਰ ਇਹ ਘੋੜੇ ਦੇ ਬਾਬਤ ਕੀ ਗੱਲ ਕਰਨੀ ਚਾਹੁੰਦੇ ਹੋ?
ਘੋੜੇ ਦੇ ਇਹੀ ਗੱਲ ਕਰਨ ਡਿਆ ਵੀ ਕਾਲੇ-ਕਾਂਟੇ ਦਾ ਬੱਚਾ ਵਾ, ਹਾਈਟ ਸੋਹਣੀ ਆ। ਆਪਾਂ ਜਗਰਾਵਾਂ ਲੈ ਕੇ ਗਏ ਹਾਂ, ਉੱਥੇ ਵੀ ਮੇਲਾ ਲੱਗਿਆ ਰਿਹਾ। ਹੁਣ ਵੱਲਾ ਮੰਡੀ ਗਏ ਆ, ਉੱਥੇ ਵੀ ਮੇਲਾ ਲੱਗਿਆ ਰਿਹਾ।
ਮੇਲਾ ਲੱਗਿਆ।
ਸਾਰੇ ਹੀ ਸੱਜਣ ਆਏ ਆ ਵੇਖਣ ਤੇ ਸਾਰਿਆਂ ਨੇ ਬੜਾ ਸਲਾਹਿਆ ਤੇ ਬੜਾ ਪਿਆਰ ਇਹਨੂੰ ਦਿੱਤਾ, ਕਰਮਾਂ ਵਾਲੇ ਦੀਆਂ ਅਰਦਾਸਾਂ ਕਰਕੇ ਗਏ ਆ। ਤੇ ਮਹਾਰਾਜ ਕਰੇ ਆਉਣ ਵਾਲਾ ਸਮਾਂ ਵੀ ਵਧੀਆ ਆਵੇ।
ਅੱਛਾ, ਜਿਹੜੇ ਡਾਕਟਰ ਸਾਹਿਬ ਦੀ ਸੁਵਿਧਾ ਹੈ ਬਾਈ, ਡਾਕਟਰ ਕਿਹੜੇ ਆਉਂਦੇ ਆ ਇੰਦਰਦੀਪ ਬਾਈ?
ਡਾਕਟਰ ਸਰਦਾਰ ਸ਼ਮਸ਼ੇਰ ਸਿੰਘ ਪੱਲੇ ਮੇਘੇ ਵਾਲੇ ਆਉਂਦੇ ਆ ਜੀ।
ਜੀ।
ਉਹ ਸਾਡੇ ਭਰਾ ਵਾ ਤੇ ਮੈਂ ਦੱਸਦਾ ਵਾਂ ਵੀ ਉਹਨਾਂ ਦੀ ਸਹੂਲਤ ਆ, ਪਹਿਲੇ ਫੋਨ ਤੇ ਫੋਨ ਚੁੱਕਦੇ ਆ ਤੇ ਕੋਈ ਜਿੱਦ ਨਹੀਂ ਵੀ ਮੈਂ ਇੱਧਰ ਨੂੰ ਗਿਆ ਜੀ, ਮੈਂ ਉੱਧਰ ਨੂੰ ਗਿਆ। ਉਹਨਾਂ ਨੇ ਜਦੋਂ ਵੀ ਯਾਦ ਕੀਤਾ, ਉਹ ਹਾਜ਼ਰ ਆਏ ਆ ਜੀ।
ਤੇ ਦੂਜੀ ਗੱਲ ਆਈ ਦੀ ਘੋੜੀਆਂ ਰੋਕਣ ਦੀ।
ਬੜੇ ਚੰਗੇ ਆ। ਹਾਂਜੀ।
ਪਿਛਲੀ ਵੀਡੀਓ 'ਚ ਵੀ ਦੱਸਿਆ ਸੀ।
ਹਾਂਜੀ।
ਚਲੋ ਕਈ ਭਰਾਵਾਂ ਨੇ ਵੀਡੀਓ ਨਹੀਂ ਵੇਖੀ ਹੋ ਸਕਦੀ, ਉਹਨਾਂ ਦੀ ਜਾਣਕਾਰੀ ਵਾਧਾ ਕਰ ਦਈਏ ਵੀ ਕੀ ਪ੍ਰਬੰਧ ਆ।
ਵਧੀਆ ਖੁੱਲੇ ਹਵਾਦਾਰ ਕਮਰੇ ਆ।
ਹਾਂ।
ਤੇ ਜਿਹੜਾ ਵੀਰ ਨੇ ਰਹਿਣਾ ਵੇ, ਰਹਿਣ ਲਈ ਵੀ ਵਧੀਆ ਬੈੱਡ, ਟਾਇਲਟ, ਵਾਸ਼ਰੂਮ।
ਜੀ।
ਠੀਕ ਹੈ ਨਾ ਜੀ? ਤੇ ਕੋਈ ਮਤਲਬ ਦਿੱਕਤ ਨਹੀਂ ਆਊਗੀ ਵੀ ਕੋਈ ਵੀਰ ਕਵੇ ਵੀ ਯਾਰ ਮੈਂ ਘੋੜੀ ਇੱਥੇ ਛੱਡਾਂ, ਆਪਾਂ ਕਹੀਏ ਵੀ ਘੋੜੀ ਛੱਡ ਜਾ ਤੇ 20 ਕਿਲੋਮੀਟਰ ਜਾ ਕੇ ਅੰਮ੍ਰਿਤਸਰ ਜਾ ਕੇ ਕਮਰਾ ਕਿਰਾਏ ਤੇ ਲੈ ਕੇ ਰਹਿ, ਇਹੋ ਜਿਹੀ ਗੱਲ ਨਹੀਂ ਹੋਊਗੀ।
ਜੀ।
ਉਹਦੀ ਸਹੂਲਤ ਲਈ ਮੈਂ ਪਹਿਲਾਂ ਇਹ ਚੀਜ਼ ਲੈ ਕੇ ਚੱਲਿਆ ਜੀ।
ਰਹਿਣ ਦਾ ਵੀ ਖੁੱਲਾ ਪ੍ਰਬੰਧ ਹੈ। ਗਰਮੀਆਂ 'ਚ ਤੁਹਾਨੂੰ ਏਸੀ ਮਿਲੂਗਾ ਤੇ ਸਿਆਲ 'ਚ ਤੁਹਾਨੂੰ ਹੀਟਰ ਮਿਲੂਗਾ। ਰੋਟੀ ਪਾਣੀ ਦਾ ਤਾਂ ਇੰਨਾ ਤੁੰਨ ਕੇ ਸਾਡੇ ਭਾਊ ਸੇਵਾ ਕਰਦੇ ਆ ਨਾ, ਅਸੀਂ ਸਵੇਰ ਦੇ ਆਏ ਆ ਤੇ ਮੈਂ ਨਾ ਵੀ ਕਿਸੇ ਚੀਜ਼ ਦੀ ਕਮੀ ਨਹੀਂ ਯਾਰ ਰਹਿਣ ਤੀ। ਤੁਹਾਨੂੰ ਕਿਸੇ ਚੀਜ਼ ਦੀ ਸੰਗਣ ਦੀ ਜਾਂ ਟੈਨਸ਼ਨ ਲੈਣ ਦੀ ਲੋੜ ਨਹੀਂ। ਖੁੱਲੇ ਦਿਲ ਨਾਲ ਸਾਡੇ ਭਰਾਵਾਂ ਨਾਲ ਸੰਪਰਕ ਕਰੋ। ਭਰਾਵਾਂ ਦੋਵਾਂ ਦੇ ਨੰਬਰ ਮੈਂ ਲਾ ਤੇ ਸਿਰੇ ਤੇ, ਤੇ ਵੀਰ ਮੇਰੇ ਸੰਪਰਕ ਕਰ ਲਿਓ। ਸਿਰਫ 51,000 ਰੁਪਈਆ ਫੀਸ ਹੈ, ਕੋਈ ਤੁਹਾਡਾ ਰੌਲਾ ਨਹੀਂ ਫੀਸ ਦਾ, ਇੱਕ ਵਾਰੀ ਫੋਨ ਲਾ ਲਿਓ। ਅੱਛਾ ਬਾਈ, ਇੱਕ ਜਿਹੜਾ ਬੱਚਾ ਨੁਕਰਾ ਤਿਆਰ ਕਰੀ ਜਾਂਦੇ ਆ ਜੀ।
ਹਾਂਜੀ।
ਹੁਣ ਉਹ ਤੇ ਆ ਜਾਈਏ ਮਾੜਾ ਜਿਹਾ।
ਹਾਂਜੀ।
ਇਹ ਕਿੰਨੇ ਕੁ ਟਾਈਮ ਦਾ ਹੋ ਗਿਆ?
ਇਹ ਮਾਰਚ ਚ 2 ਸਾਲਾਂ ਦਾ ਹੁੰਦਾ ਜੀ।
ਇਹ ਕਿਹੜੇ ਘੋੜੇ ਦਾ ਬੱਚਾ ਹੈ?
ਇਹ ਤੂਫਾਨ ਘੋੜਾ ਜੀ, ਬਾਹਮਣੀ ਵਾਲੇ ਸਮੁੰਦਰ ਘੋੜੇ ਦਾ ਬੱਚਾ।
ਹਾਂ, ਮੇਰਾ ਦਿਖਾਇਆ ਹੋਇਆ ਘੋੜਾ।
ਹਾਂਜੀ, ਹਾਂਜੀ।
ਇਹ ਆਪਣੇ ਵਾਲਾ ਆ ਗਿਆ ਸਮੁੰਦਰ ਦਾ ਪੋਤਰਾ।
ਹਾਂ, ਸਮੁੰਦਰ ਦਾ ਪੋਤਰਾ ਆ ਗਿਆ।
ਤੇ ਜਿਹੜਾ ਇਹਦਾ ਨਾਂ ਕੀ ਰੱਖਿਆ?
ਇਹਦਾ ਅਲਬਖਸ਼ ਆ ਜੀ ਨਾਂ।
ਤੇ ਉਹਦਾ ਮੈਂ ਨਾਂ ਪੁੱਛਣਾ ਭੁੱਲ ਗਿਆ, ਉਹਦਾ ਨਾਂ ਕੀ ਰੱਖਿਆ?
ਇਹ ਕਿਹਦਾ ਜੀ?
ਜਿਹੜੇ ਕਾਂਟੇ ਵਾਲੇ ਦਾ।
ਉਹਦਾ ਫਰਜੰਦ।
ਫਰਜੰਦ ਕਾਂਟਾ।
ਫਰਜੰਦ ਕਾਂਟਾ।
ਹਾਂ, ਤੇ ਆਹ ਨੁੱਕਰੇ ਦਾ?
ਇਹਦਾ ਅਲਬਖਸ਼।
ਇਹਦਾ ਅਲਬਖਸ਼ ਰੱਖਿਆ ਭਰਾਵਾਂ ਨੇ ਨਾਂ।
ਹਾਂਜੀ।
ਇਹਦੀ ਹਾਈਟ ਕੀ ਹੈ ਬਾਈ?
ਇਹਦੀ ਹਾਈਟ 62.5 ਇੰਚ ਕਰ ਗਿਆ ਅਜੇ, 1.5, 1.75 ਸਾਲ ਦਾ ਹੀ ਆ, ਵੀ ਮਾਰਚ ਚ ਹੋਣਾ ਵਾ, 5 ਮਹੀਨੇ ਰਹਿਣ ਦੇ, ਅਜੇ 1.5 ਸਾਲ ਦਾ ਹੀ ਹੋਇਆ।
ਹਾਂ, ਤੇ ਭਾਈ ਵਛੇਰੇ ਚ ਬਰੀਕੀਆਂ ਇਹਦੇ ਚ ਬੜੀਆਂ।
ਹਾਂਜੀ।
ਇਹਦੀ ਮਾਂ ਕਿਹੜੇ ਖਾਨਦਾਨ ਦੀ ਹੈ?
ਮਾਂ ਵੀਰ ਜੀ ਉਹਨਾਂ ਦੇ ਕੋਲ 64 ਇੰਚ ਦੀ ਘੋੜੀ ਜੇ। ਅੱਛਾ। ਅੰਗਰੇਜ਼ ਭਾਈ ਦੇ ਕੋਲ ਹੀ।
ਉਹਨਾਂ ਦੇ ਘਰੇ ਆ?
ਹਾਂਜੀ, ਹਾਂਜੀ।
ਜੀ, ਜੀ, ਜੀ।
ਉਹ ਤੇ ਮੇਲੇ 'ਚ ਆਏ ਸਗੋਂ ਪੰਜ ਛੇ ਵਾਰੀ ਵੇਖ ਕੇ ਗਏ ਆ, ਬੱਚੇ ਵੀ ਆ ਜਾਂਦੇ ਆ, ਕਿਉਂਕਿ ਬਰੀਡ ਉਹਨਾਂ ਘਰ ਹੋਇਆ ਨਾ, ਤੇ ਉਹਦਾ ਮੋਹ ਪਿਆਰ ਹੁੰਦਾ ਬੱਚੇ ਨਾਲ। ਦਿੰਦੇ ਨਹੀਂ ਸੀ, ਧੱਕੇ ਦੇ ਨਾਲ ਹੀ ਆਪਾਂ ਜਿੱਦ ਕਰਕੇ ਲਿਆਂਦਾ ਵੀ ਨਹੀਂ ਵੀਰ।
ਵਛੇਰਾ ਇਹਦੀ ਵੀ ਖੜਨੀ ਕਰਨੀ ਮੈਂ ਨਾ ਬੰਬੀ ਆ ਬਾਈ।
ਹਾਂਜੀ, ਹਾਂਜੀ।
ਬਰੀਕੀਆਂ ਦੇ ਵਿੱਚ ਵੀ ਤੁੰਨ ਤੁੰਨ ਬਰੀਕੀਆਂ ਭਰੀਆਂ ਪਰਮਾਤਮਾ ਦਾ, ਤੇ ਲੰਮਾ ਦੂਜੇ ਜਾਨਵਰਾਂ ਵਾਂਗੂ ਇਹ ਵੀ ਬਹੁਤ ਹੈ ਤੁਹਾਡੇ ਵਾਲਾ।
ਹਾਂਜੀ, ਹਾਂਜੀ, ਬਿਲਕੁਲ।
ਤੇ ਇਹਦਾ ਹਜੇ ਛੱਡਣ ਦਾ ਇਰਾਦਾ ਹੈਗਾ ਹੈ ਕਿ ਜਾਂ ਕਿੱਦਾਂ?
ਨਹੀਂ, ਅਜੇ ਇਹਨੂੰ ਹਾਈਟ ਕਰਨ ਦਈਏ ਜੀ, ਫਿਰ ਸਮੇਂ ਦੇ ਅਨੁਸਾਰ ਜਿੱਦਾਂ ਵੀ ਵਾਹਿਗੁਰੂ ਮੌਕਾ ਦਊਗਾ, ਫਿਰ ਕਰਾਂਗੇ ਜੀ।
ਅੱਛਾ, ਜਾਂਦੇ ਜਾਂਦੇ ਭਰਾਵਾਂ ਨੂੰ ਮੈਸੇਜ ਵੱਡੇ ਬਾਈ।
ਮੈਸੇਜ ਇਹ ਆ ਵੀ ਜਿੱਦਾਂ ਸੱਚ ਬੋਲੋ ਤੇ ਵਧੀਆ ਜਾਨਵਰ ਲਿਆਓ, ਘੱਟ ਰੱਖ ਲਓ, ਵਧੀਆ ਰੱਖੋ, ਚੰਗੀ ਸੇਵਾ ਕਰੋ।
ਜੀ। ਜੀ।
ਇਹ ਕਰਮਾਂ ਵਾਲੇ ਤੁਹਾਡਾ ਹੱਕ ਨਹੀਂ ਰੱਖਣਗੇ।
ਹਾਂ।
ਇਹ ਮਤਲਬ ਜਿੰਨਾ ਇਹਨਾਂ ਨੂੰ ਪਿਆਰ ਦੇਵਾਂਗੇ, ਉਦੋਂ ਦੁੱਗਣਾ ਪਿਆਰ ਦਿੰਦੇ ਆ। ਇਹ ਤਾਂ ਪੈਰਾਂ ਦੀ ਆਵਾਜ਼ ਪਛਾਣ ਲੈਂਦੇ ਆ ਵੀ ਕੌਣ ਆਉਣ ਡਿਆ ਵਾ, ਇੰਨੇ ਸਿਆਣੇ ਹੁੰਦੇ ਆ। ਤੇ ਨਾਲੇ ਇਹਨਾਂ ਦਾ ਜਿਹੜਾ ਵਾਹ ਵਾ ਮਨੁੱਖ ਦੇ ਨਾਲ, ਮਤਲਬ ਹਜ਼ਾਰਾਂ ਕਰੋੜਾਂ ਸਾਲਾਂ ਤੋਂ ਹੀ ਆ।
ਜੀ।
ਤੇ ਆਉਣ ਵਾਲੇ ਕਰੋੜਾਂ ਸਾਲਾਂ 'ਚ ਰਹਿਣਾ ਵੀ ਆ, ਵੀ ਘੋੜੇ ਦਾ ਤੇ ਮਨੁੱਖ ਦੀ ਜਿਹੜੀ ਸਾਂਝ ਆ। ਤੇ ਬਾਕੀ ਮਹਾਰਾਜ ਕਰੇ ਵੀ ਸਾਰੇ ਮੇਰਾ ਵੀਰ ਸ਼ੌਂਕ ਜਿਹੜਾ ਜਿਹੜਾ ਮਨ 'ਚ ਹੈਗਾ, ਉਹਨੂੰ ਪੂਰਾ ਕਰੋ, ਚੰਗੇ ਸ਼ੌਂਕ ਪੂਰਾ ਕਰੋ।
ਜੀ।
ਧੰਨਵਾਦ ਜੀ।
ਲੈ ਵੀ ਸੱਜਣੋ, ਤੁਹਾਨੂੰ ਦੋ ਨਗੀਨੇ ਦਿਖਾਏ ਆ ਭਰਾਵਾਂ ਦੇ, ਕਿਵੇਂ ਲੱਗੇ ਕਮੈਂਟਾਂ 'ਚ ਦੱਸ ਦਿਓ। ਫੋਨ ਕਰਕੇ ਵਧਾਈ ਦੇਣਾ ਨਾ ਭੁੱਲਿਓ ਭਰਾਵਾਂ ਨੂੰ। ਇੰਨੇ ਫੋਨ ਖੜਕਾ ਦਿਓ ਨਾ ਕਿ ਬਾਈ ਸਾਡਾ ਮੈਨੂੰ ਉਲਾਂਭਾ ਦੇਵੇ ਵੀ ਯਾਰ ਇਹਦਾ ਫੋਨ ਹੀ ਨਹੀਂ ਵੱਜਣੋਂ ਬੰਦ ਹੁੰਦਾ, ਮੈਨੂੰ ਕੋਈ ਕੰਮ ਹੀ ਨਹੀਂ ਕਰਨ ਦੇਣ ਡਿਆ। ਆਹ ਸਿਸਟਮ ਹੋਣਾ ਚਾਹੀਦਾ, ਕਿਉਂਕਿ ਭਰਾਵਾਂ ਨੇ ਮਿਹਨਤ ਬਹੁਤ ਕੀਤੀ ਹੈ। ਹਾਂਜੀ ਬਾਈ।
ਇਹ ਸਾਰੇ ਵੀਰ ਹਾਂਜੀ, ਇਹਨਾਂ ਦੇ ਸਹਿਯੋਗ ਦੇ ਨਾਲ, ਸਲਾਹ ਦੇ ਨਾਲ ਮੈਂ ਇਹਨਾਂ ਦੀ ਇੰਟਰੋਡਕਸ਼ਨ ਕਰਵਾ ਦਿਆਂ।
ਹਾਂਜੀ, ਹਾਂਜੀ, ਜ਼ਰੂਰ ਦੱਸ। ਜੀ।
ਇਹ ਵੀਰ ਹਰਮਨ ਆ, ਸਾਡੇ ਲਾਗੇ ਸ਼ਾਮ ਨਗਰ ਪਿੰਡ ਆ, ਮਜੀਠੇ ਥਾਣੇ ਦਾ ਹੀ।
ਜੀ।
ਇਹਨੂੰ ਬਹੁਤ ਸ਼ੌਂਕ ਆ।
ਜੀ।
ਤੇ ਸਮੇਂ ਸਮੇਂ ਅਨੁਸਾਰ ਆਪਾਂ ਜਿਹੜਾ ਗੱਲਾਂ ਬਾਤਾਂ ਘੋੜਿਆਂ ਦੀਆਂ ਕਰਦੇ ਰਹਿੰਦੇ ਆ।
ਜੀ।
ਇਹ ਰਾਜਨ ਵੀਰ ਆ ਗਿਆ, ਆਪਣਾ ਭਰਾ ਵਾ, ਸਾਡੇ ਮਾਮਾ ਜੀ ਦਾ ਬੇਟਾ, ਤੜਗੜ ਪਿੰਡ ਆ।
ਜੀ।
ਇਹ ਵੀਰ ਸਨੀ ਆ ਗਿਆ।
ਜੀ।
ਘੋੜਿਆਂ ਦੀ, ਮਤਲਬ ਇਸ ਲਾਈਨ ਦੇ ਵਿੱਚ ਮੈਨੂੰ ਲਿਆਉਣ ਵਾਲਾ ਇਹ 90% ਸਨੀ ਵੀਰ।
ਜੀ।
ਇਹ ਭਲਵਾਨ ਜੀ ਦਾ, ਬੱਚੀ ਵਿੰਡ ਵਾਲਿਆਂ, ਉਹਨਾਂ ਦਾ ਬੇਟਾ ਵਾ।
ਬਾਈ ਗੁਲਜ਼ਾਰ ਭਲਵਾਨ।
ਗੁਲਜ਼ਾਰ ਭਲਵਾਨ ਜੀ ਆ, ਉਹਨਾਂ ਦਾ ਬੇਟਾ। ਭੁਪਿੰਦਰ ਭਾਜੀ ਦਾ ਤੇ ਕਿਸੇ ਜਾਣ ਪਹਿਚਾਣ ਦੇ ਮੁਹਤਾਜ ਨਹੀਂ, ਇਹ ਤਾਂ ਦੱਸ
ਸਾਹਣ ਬੰਦੇ ਸਾਹਣ ਹੈ ਇਹ ਸਾਰੇ ਹੀ।
ਹਾਂਜੀ, ਗਾੜੀ ਆ ਗਈ ਪ੍ਰਭ।
ਜੀ।
ਐਨ ਵਡਾਲਾ ਪਿੰਡ ਆ ਜੀ, ਹਾਸਮ ਸ਼ਾਹ ਵਾਲਾ।
ਜੀ।
ਸ਼ਾਹ ਮੁਹੰਮਦ ਵਾਲਾ, ਸੌਰੀ, ਹਾਸਮ ਸ਼ਾਹ ਨਿਕਲ ਗਿਆ ਮੂੰਹੋਂ। ਸ਼ਾਹ ਮੁਹੰਮਦ ਵਾਲਾ। ਤੇ ਅੱਗੇ ਆ ਗਿਆ ਵੀਰ ਮੇਰਾ ਰਾਜਾ ਖਾਨ।
ਰਾਜਾ ਖਾਨ।
ਇਹ ਸਾਡੇ ਲਾਗੇ ਤਰਪਈ ਪਿੰਡ ਰਹਿੰਦੇ ਆ ਜੀ।
ਜੀ।
ਇੱਥੋਂ 3 ਕੁ ਕਿਲੋਮੀਟਰ ਦੂਰ ਆ।
ਤੇ ਬਾਈ ਰਾਜਾ ਨਾ ਘੋੜੀਆਂ ਵੀ, ਘੋੜੇ ਘੋੜੀਆਂ ਨੂੰ ਚਾਲੇ ਵੀ ਪਾਉਂਦਾ, ਟ੍ਰੇਨ ਵੀ ਕਰਦਾ, ਸਾਰਾ ਕੁਝ ਕਰਦਾ। ਵੀਰ ਦਾ ਵੀ ਨੰਬਰ ਮਾੜਾ ਜਿਹਾ ਮੈਂ ਵਿੱਚ ਚਲਾਤਾ, ਤੁਸੀਂ ਬਾਈ ਨਾਲ ਵੀ ਸੰਪਰਕ ਕਰ ਲਿਓ ਜੇ ਘੋੜੇ ਕਿਸੇ ਨੂੰ ਟ੍ਰੇਨਰ ਦੇਣੀ ਹੈ ਜਾਂ ਤੁਸੀਂ ਚਾਲੇ ਚੂਲੇ ਪਾਉਣਾ ਹੈ, ਘੋੜੀਆਂ ਘਾੜੀਆਂ ਨੂੰ ਚੰਗੀਆਂ ਗੱਲਾਂ ਸਿਖਾਉਣੀਆਂ, ਤੇ ਵੀਰ ਨਾਲ ਵੀ, ਰਾਜੇ ਨਾਲ ਵੀ ਸੰਪਰਕ ਕਰ ਲਿਓ। ਅੱਛਾ, ਹੋਰ ਕੋਈ ਗੱਲਬਾਤ ਬਾਈ ਰਹਿ ਗਈ ਹੋਵੇ?
ਬਸ।
ਲੈ ਲਈਏ ਇਜਾਜ਼ਤ।
ਗੱਲਾਂ ਬਾਤਾਂ ਤੇ ਕੀ ਆਂਹਦੇ ਹੁੰਦੇ ਵੀ ਮਾਝੇ ਵਾਲਿਆਂ ਦੀਆਂ ਮੁੱਕਦੀਆਂ ਹੀ ਨਹੀਂ ਆ।
ਹਾਂ।
ਤੇ ਬਾਕੀ ਇਹ ਆ ਵੀ ਹੁਣ ਸਮਾਂ ਆਇਆ ਫੁਲਕਾ ਪਾਣੀ ਦਾ, ਉਹ ਛਕਦੇ ਆ ਤੇ ਫੇਰ ਗੱਲਾਂ ਬਾਤਾਂ ਕਰਦੇ ਆ ਜੀ।
ਲੈ ਵੀ ਸੱਜਣੋ, ਇੱਥੇ ਦਿਓ ਸਾਨੂੰ ਇਜਾਜ਼ਤ, ਪਟਾਕੇ ਪਾ ਦਿਓ ਵੀਡੀਓ ਸ਼ੇਅਰ ਕਰਨ ਵਾਲੇ। ਬਹੁਤ ਹੀ ਜਲਦ ਇਦਾਂ ਦੇ ਨਗੀਨੇ ਤੁਹਾਡੀ ਕਚਹਿਰੀ 'ਚ ਲੈ ਕੇ ਹਾਜ਼ਰ ਹੁੰਦੇ ਰਵਾਂਗੇ। ਓਨੇ ਸਮੇਂ ਲਈ ਦਿਓ ਸੁੱਖ ਸੰਧੂ ਨੂੰ ਇਜਾਜ਼ਤ। ਜਿਉਂਦੇ ਵਸਦੇ ਹੱਸਦੇ ਰਹੋ। ਸ਼ੱਬਾ ਖੈਰ, ਸਤਿ ਸ੍ਰੀ ਅਕਾਲ ਬਾਈ ਜੀ। ਧੰਨਵਾਦ ਭੁਪਿੰਦਰ ਬਾਈ, ਸਾਰੇ ਸੱਜਣਾਂ ਦਾ ਧੰਨਵਾਦ ਬਾਈ ਇੰਦਰਦੀਪ, ਬਹੁਤ ਬਹੁਤ ਧੰਨਵਾਦ ਸੱਜਣੋ। ਮਾਰ ਦਿਓ ਸ਼ੇਅਰ, ਮਿਲਦੇ ਆਂ ਜੀ, ਧੰਨਵਾਦ।